ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ ਅਤੇ Facebook page Brar dairy farm ਤੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਬਾਈ ਜੀ ਇੱਕ ਸਾਹੀਵਾਲ ਦਾ ਨਗੀਨਾ ਹੀ ਵੱਛੀ ਲਿਆਂਦੀ ਆ, ਠੰਡੀ ਸੀਲ ਬਹੁਤ ਆ ਕਰਮਾਂ ਵਾਲੀ। ਥਣਾਂ ਦਾ ਸਾਈਜ਼ ਚੈੱਕ ਕਰੋ ਜੀ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਝੋਲ ਦੇ ਵਲ ਚੈੱਕ ਕਰੋ ਜੀ, ਵੱਛੀ ਦੀ ਝੋਲੀ ਬਹੁਤ ਸੋਹਣੀ ਬਣਾਊਗੀ, ਖੁੱਲ੍ਹੀ ਝੋਲੀ ਕੱਢੂਗੀ। ਪੂਰੇ ਵੱਡੇ ਕੱਦ ਕਾਠ 'ਚ ਖੀਰੀ ਵੱਛੀ ਆ ਬਾਈ ਜੀ ਇਹ। ਇੱਕ ਦੰਦ ਤੋੜ ਕੇ ਇੱਕ ਹੀ ਸ਼ੁਰੂ ਕੀਤਾ ਬਾਈ ਜੀ, ਖੀਰਨੇ 'ਚ ਹੀ ਆਉਂਦੀ ਆ ਜੀ। ਠੰਡੀ ਸੀਲ ਚੈੱਕ ਕਰੋ ਬਾਈ, ਜਿੱਧਰ ਦੀ ਮਰਜ਼ੀ ਹੱਥ ਮਾਰੀ ਜਾਓ ਜੀ। ਅਤੇ ਇਹਦੀ ਏ ਆਈ ਹੋਈ ਨੂੰ ਇੱਕ ਹਫ਼ਤਾ ਹੋਇਆ ਜੀ। ਆਪਣਾ ਜੈਤੋ ਸ਼ਹਿਰ ਆ ਜੀ, ਜ਼ਿਲ੍ਹਾ ਫਰੀਦਕੋਟ ਆ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸਕਰੀਨ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ।
ਬੰਦ ਕਰ।
ਪੂਰੀ ਜਾਨ ਵਾਲੀ ਵੱਛੀ ਹੈ ਜੀ, ਚਮਕ ਵਾਲੀ ਪਿਉਰ ਸਾਹੀਵਾਲ ਵੱਛੀ ਹੈ ਜੀ।
ਅੜਾ ਉਹਦੀ ਗੇਮ।
ਵੱਛੀ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਚਮਕ ਵਾਲੀ ਵੱਛੀ ਹੈ, ਜਾਨ ਵਾਲੀ। ਏ ਆਈ ਹੋਈ ਵੀ ਹੈ ਜੀ, ਇੱਕ ਹਫ਼ਤੇ ਦੀ ਏ ਆਈ ਹੋਈ ਹੈ, ਪਰ ਆਪਾਂ ਖਾਲੀ ਕਰਕੇ ਦੇਣੀ ਬਾਈ ਜੀ। ਸਕਰੀਨ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ। ਜੈਤੋ ਸ਼ਹਿਰ ਹੈ, ਜ਼ਿਲ੍ਹਾ ਫਰੀਦਕੋਟ ਹੈ ਜੀ। ਪੂਰੀ ਠੰਡੀ ਸੀਲ ਵੱਛੀ ਬਾਈ, ਜਿਵੇਂ ਮਰਜ਼ੀ ਹੱਥ ਮਾਰੀ ਜਾਓ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਧੰਨਵਾਦ ਦੋਸਤੋ।